Bikram Singh Majithia ਦੀ। ਜੀ ਹਾਂ, ਪਹਿਲਾ ਡਰੱਗ ਕੇਸ ਤਾਂ ਹੁਣ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ Bikram Singh Majithia ਦੀ ਗ੍ਰਿਫਤਾਰੀ ਤੇ ਪੰਜਾਬ ਦਾ ਸਿਆਸੀ ਪਾਰਾ ਲਗਾਤਾਰ ਚੜ੍ਹਨ ਲੱਗਿਆ ਹੈ। ਜਿੱਥੇ ਵਿਰੋਧੀ ਧਿਰਾਂ ਸਵਾਲ ਖੜੇ ਕਰ ਰਹੇ ਨੇ ਸਰਕਾਰ ਤੇ, ਤਾਂ ਉੱਥੇ ਹੀ ਸਰਕਾਰ ਦੀ ਕਾਰਵਾਈ ਤੇ ਸਵਾਲ ਚੁੱਕਣ ਵਾਲਿਆਂ ਨੂੰ ਹੁਣ ਹਰਪਾਲ ਸਿੰਘ ਚੀਮਾ ਨੇ ਠੋਕਵਾਂ ਜਵਾਬ ਦਿੱਤਾ ਹੈ। ਉਹਨਾਂ ਨੇ ਸਿੱਧਾ ਤੌਰ ਤੇ ਕਿਹਾ ਕਿ 2007 ਤੋਂ ਲੈ ਕੇ 2017 ਤੱਕ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਨੂੰ ਬਰਬਾਦ ਕੀਤਾ ਹੈ। ਵਿਰੋਧੀ ਧਿਰਾਂ ਦੇ ਆਗੂਆਂ ਦੀ ਵੀਡੀਓ ਹਰਪਾਲ ਸਿੰਘ ਚੀਮਾ ਨੇ ਪੇਸ਼ ਕੀਤੀਆਂ ਨੇ। ਮਜੀਠੀਆ ਖਿਲਾਫ ਕਾਰਵਾਈ ਦੀ ਗੱਲ ਕਰਨ ਵਾਲੇ ਆਗੂਆਂ ਦੀ ਵੀਡੀਓਜ਼ ਪੇਸ਼ ਕੀਤੀਆਂ ਨੇ। ਪ੍ਰਤਾਪ ਸਿੰਘ ਬਾਜਵਾ, ਰਮਨੀਤ ਸਿੰਘ ਬਿੱਟੂ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਅਤੇ ਸੁਖਪਾਲ ਸਿੰਘ ਖਹਿਰਾ ਦੀਆਂ ਵੀਡੀਓ ਸਾਂਝੀ ਕੀਤੀਆਂ ਨੇ। ਮਜੀਠੀਆ ਖਿਲਾਫ ਕਾਰਵਾਈ ਦੀ ਕਾਂਗਰਸੀ ਆਗੂਆਂ ਵੱਲੋਂ ਜੋ ਗੱਲ ਕਹੀ ਜਾਂਦੀ ਸੀ ਅਤੇ ਹੁਣ ਕਾਰਵਾਈ ਦੀ ਗੱਲ ਕਰਨ ਵਾਲੇ ਹੁਣ ਸਰਕਾਰ ਦੀ ਕਾਰਵਾਈ ਤੇ ਸਵਾਲ ਖੜੇ ਕਰ ਰਹੇ ਨੇ। ਹਰਪਾਲ ਸਿੰਘ ਚੀਮਾ ਹੋਰਾਂ ਦਾ ਸਿੱਧਾ ਤੌਰ ਤੇ ਕਹਿਣਾ ਹੈ ਕਿ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਨੇ 2021 ਚ FIR ਦਰਜ ਕੀਤੀ ਅਤੇ FIR ਸਰਕਾਰ, ਉਹਨਾਂ ਦੀ ਸਰਕਾਰ 'ਚ FIR ਦਰਜ ਹੋਈ ਅਤੇ ਉਹਨਾਂ ਦਾ ਬਿਆਨ ਸੀ ਉਸ ਵੇਲੇ ਕਿ ਸਿੱਧਾ ਤੌਰ ਤੇ Bikram Singh Majithia ਨਸ਼ੇ ਦੇ ਮਾਮਲੇ 'ਚ ਇਨਵੋਲਵ ਨੇ ਅਤੇ ਉਹਨਾਂ ਦੀ ਸਰਕਾਰ ਉਸ ਵੇਲੇ ਕਾਰਵਾਈ ਕਰੇਗੀ। ਅਤੇ ਹੁਣ ਜਦੋਂ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਾਰਵਾਈ ਕੀਤੀ, ਤਾਂ ਵਿਰੋਧੀ ਧਿਰਾਂ ਇਹ ਕਾਰਵਾਈ ਤੇ ਸਵਾਲ ਖੜੇ ਕਰ ਰਹੀਆਂ ਨੇ।
ਸਾਡੇ ਜਿਹੜੇ ਇਤਿਹਾਸਕਾਰ ਨੇ, ਜਦੋਂ ਪੰਜਾਬ ਦੀ ਹਿਸਟਰੀ ਦਾ ਲੇਖਾ, ਪੰਜਾਬ ਦੀ ਸਿਆਸਤ ਦਾ ਲੇਖਾ ਜੋਖਾ ਕਰਨਗੇ 2007 ਤੋਂ ਲੈ ਕੇ 17 ਤੱਕ, ਤਾਂ ਉਹਦੇ ਵਿੱਚ ਪਹਿਲੀ ਵਾਰ ਨਾਮ ਆਊਗਾ ਕਿ ਪੰਜਾਬ 'ਚ ਚਿੱਟਾ ਕਿੱਥੋਂ ਤੇ ਕਿੱਥੇ ਤੱਕ ਪਹੁੰਚਿਆ। ਚਿੱਟੇ ਦਾ ਰੂਟ ਜਿਹੜਾ ਉਹ ਡਿਸਕਸ ਕੀਤਾ ਜਾਊਗਾ, ਹੈਰੋਇਨ ਦਾ ਰੂਟ ਜਿਹੜਾ ਉਹ ਡਿਸਕਸ ਕੀਤਾ ਜਾਊਗਾ, ਸਮੈਕ ਦਾ ਰੂਟ ਡਿਸਕਸ ਕੀਤਾ ਜਾਊਗਾ ਔਰ ਸਰਕਾਰ ਕਿਹਦੀ ਰਹੀ ਆ ਉਹ ਡਿਸਕਸ ਕੀਤੀ ਜਾਊ ਔਰ ਕਾਰਾਂ ਕਿਹੜੀਆਂ ਸੀਗੀਆਂ ਇਹ ਡਿਸਕਸ ਕੀਤੀਆਂ ਜਾਣਗੀਆਂ ਔਰ ਵਿਅਕਤੀ ਵਿਸ਼ੇਸ਼ ਕਿਹੜੇ ਸੀ ਇਹ ਡਿਸਕਸ ਕੀਤਾ ਜਾਊਗਾ। ਜਦੋਂ ਪੰਜਾਬ ਦੇ ਇਤਿਹਾਸਕਾਰ ਪੋਲੀਟੀਕਲ ਹਿਸਟਰੀ ਲਿਖਣਗੇ, ਜਦੋਂ ਪੰਜਾਬ ਦੇ ਇਤਿਹਾਸਕਾਰ ਪੰਜਾਬ ਦੀ ਸਿਆਸਤ ਦਾ ਵਿਸ਼ਲੇਸ਼ਣ ਆਪਦੇ ਸ਼ਬਦਾਂ ਦੇ ਅੰਦਰ ਕਿਤਾਬਾਂ 'ਚ ਬੰਦ ਕਰਨਗੇ ਔਰ ਲਿਖ ਕੇ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਰੱਖਣਗੇ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਪੜ੍ਹਿਆ ਕਰਨਗੀਆਂ ਕਿ ਹਾਂ, ਪੰਜਾਬ 'ਚ 2007 ਤੋਂ ਲੈ ਕੇ 17 ਤੱਕ ਦਾ ਕੀ ਸਿਆਸਤ ਦੇ ਦੌਰਾਨ ਵਾਪਰਿਆ।
ਤਾਂ ਸਿੱਧਾ ਤੌਰ ਤੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਪਲਟਵਾਰ ਕੀਤਾ ਹੈ। ਜੋ ਸਰਕਾਰ ਤੇ ਸਵਾਲ ਖੜੇ ਕੀਤੇ ਗਏ ਨੇ Bikram Singh Majithia ਦੀ ਗ੍ਰਿਫਤਾਰੀ ਨੂੰ ਲੈ ਕੇ, ਤਾਂ ਉਸ ਤੇ ਉਹ ਪਲਟਵਾਰ ਕਰਦੇ ਸਿੱਧਾ ਤੌਰ ਤੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਤਤਕਾਲੀ ਸਰਕਾਰ ਤੇ ਨਿਸ਼ਾਨੇ ਸਾਧੇ ਨੇ। ਤਾਂ ਇਸੇ ਤੇ ਜ਼ਿਆਦਾ ਜਾਣਕਾਰੀ ਲਈ ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਮਹੇਸ਼ ਇੰਦਰ ਗਰੇਵਾਲ ਜੁੜ ਚੁੱਕੇ ਨੇ। ਗਰੇਵਾਲ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ Zee Punjab Haryana Himachal ਤੇ।
ਸਤਿ ਸ਼੍ਰੀ ਅਕਾਲ ਜੀ, ਬਹੁਤ ਮਿਹਰਬਾਨੀ ਤੁਹਾਡੀ।
ਗਰੇਵਾਲ ਸਾਹਿਬ, Bikram Singh Majithia ਤੇ ਕਾਰਵਾਈ ਹੁੰਦੀ ਹੈ ਅਤੇ ਵਿਰੋਧੀ ਧਿਰਾਂ ਜਦੋਂ ਸਰਕਾਰ ਤੇ ਸਵਾਲ ਖੜੇ ਕਰਦੀਆਂ ਨੇ ਤਾਂ ਸਰਕਾਰੀ ਵਜ਼ੀਰ ਕਹਿ ਰਹੇ ਨੇ ਕਿ ਚਿੱਟੇ ਦੀ ਸ਼ੁਰੂਆਤ ਹੀ ਅਕਾਲੀ ਦਲ ਦੀ ਸਰਕਾਰ ਤੋਂ ਹੋਈ ਹੈ। 2007 ਤੋਂ 2017 ਤੱਕ ਦਾ ਜ਼ਿਕਰ ਕੀਤਾ ਜਾ ਰਿਹਾ।
ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਮੈਂ ਸੁਣ ਲਿਆ ਚੀਮਾ ਸਾਹਿਬ ਦੀ ਬਾਈਟ, ਮੇਰੇ ਵਕੀਲ ਕੁਲੀਗ ਨੇ, ਬੜੇ ਸ਼ਰੀਫ ਆਦਮੀ ਨੇ, ਪਰ ਇਹਨਾਂ ਦੀ ਰਾਜਨੀਤਿਕ ਮਜਬੂਰੀ ਹੁੰਦੀ ਹੈ, ਜਦ ਪਾਰਟੀ ਕਹਿੰਦੀ ਹੈ ਜੋ ਗੱਲ ਕਰਨੀ ਪੈਂਦੀ ਹੈ।
ਜੀ ਸਰ।
ਮੈਂ ਪਹਿਲੀ ਗੱਲ ਪੁੱਛਦਾ ਚੀਮਾ ਸਾਹਿਬ ਨੂੰ ਕਿ ਜਿਹੜਾ ਭੋਲਾ ਤੇ ਇਹਦੇ ਨਾਲ ਵਾਲੇ ਦੂਸਰੇ ਬੰਦੇ ਫੜੇ ਸੀ, ਕਿੰਨਿਆਂ ਤੇ ਕੇਸ ਨਸ਼ੇ ਦੇ ਕੀਤੇ ਸੀ ਰਜਿਸਟਰ, ਉਹ ਕਿਹੜੀ ਸਰਕਾਰ ਨੇ ਕੀਤੇ ਸੀ? ਸ਼੍ਰੋਮਣੀ ਅਕਾਲੀ ਦਲ ਦੇ ਨੇ। ਉਹਨਾਂ ਕੇਸਾਂ 'ਚ ਕਨਵਿਕਸ਼ਨ ਹੋਈ, ਸਜ਼ਾ ਹੋਈ ਉਹਨਾਂ ਲੋਕਾਂ ਨੂੰ, ਤੇ ਇਹਨਾਂ ਨੇ ਮੇਰਾ ਖਿਆਲ ਜਾਂ ਤਾਂ ਉਹ ਚੀਜ਼ ਪੜ੍ਹੀ ਨਹੀਂ ਜਾਂ ਇਹਨਾਂ ਨੂੰ ਉਹ ਤਾਂ ਗੱਲ ਦਾ ਸਮਝ ਨਹੀਂ ਲੱਗੀ ਕਿ ਭੋਲੇ ਤੇ ਭੋਲੇ ਦੇ ਸਾਥੀ ਜਿਹੜੇ ਆ, ਸਾਡੇ ਐਸਐਸਪੀ ਪਟਿਆਲਾ ਉਸ ਵੇਲੇ ਦੇ ਐਚਐਸ ਮਾਨਸੀ ਜੀ ਨੇ ਇਹ ਰੈਕਟ ਸਾਰਾ ਡਰੱਗ ਦਾ ਵੱਡਾ ਤੋੜਿਆ, ਤੇ ਇਸ ਡਰੱਗ ਦੇ ਰੈਕਟ ਨਾਲ ਸੀਗਾ ਕਿ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਵੇਲੇ ਕੋਈ ਵੀ ਜਿਹੜੀ ਆ ਜਿੰਨੇ ਸਕੇਲ ਤੇ ਨਸ਼ਾ ਤਸਕਰੀ ਹੁਣ ਆਮ ਆਦਮੀ ਪਾਰਟੀ ਵੇਲੇ ਸ਼ੁਰੂ ਹੋਈ ਆ, ਉਹ ਸਾਰੀ ਖਤਮ ਅਕਾਲੀ ਦਲ ਵੇਲੇ ਕੀਤੀ ਸੀਗੀ। ਦੂਸਰੀ ਗੱਲ ਮੈਂ ਕਹਿਣੀ ਚਾਹੁੰਦਾ ਕਿ ਇਹ ਬਿਕਰਮ ਸਿੰਘ ਮਜੀਠੀਆ ਦਾ ਕੇਜਰੀਵਾਲ ਸਾਹਿਬ ਨੂੰ ਪਹਿਲਾਂ ਪੁੱਛਣ ਪ੍ਰੈਸ 'ਚ ਆਉਣ ਤੋਂ ਪਹਿਲਾਂ ਕਿ ਕੇਜਰੀਵਾਲ ਸਾਹਿਬ, ਤੁਸੀਂ ਸਾਡੇ ਕਨਵੀਨਰ ਹੋ, ਤੁਸੀਂ ਦੱਸੋ ਕਿ ਤੁਸੀਂ ਮਾਫੀ ਕਿਉਂ ਮੰਗੀ ਮਜੀਠੀਆ ਸਾਹਿਬ ਤੋਂ, ਤੇ ਨਾਲ ਮਾਫੀ 'ਚ ਲਿਖਿਆ ਕੀ ਹੈ ਕਿ ਜਿਹੜੇ ਅਸੀਂ ਮੁਕਤਸਰ ਸਾਹਿਬ, ਮੋਗੇ, ਫਤਿਹਗੜ੍ਹ ਸਾਹਿਬ ਪ੍ਰੈਸ ਕਾਨਫਰੰਸਾਂ ਵਿੱਚ ਕਿਹਾ ਸੀਗਾ ਕਿ ਮਜੀਠੀਆ ਲੱਤ ਪੱਤ ਹੈ ਡਰੱਗ ਨਾਲ, ਉਹ ਰਾਜਨੀਤੀ ਤੋਂ ਪ੍ਰੇਰਿਤ ਸੀਗਾ, ਅਸਲੀਅਤ ਨਹੀਂ ਸੀਗੀ, ਉਹਦੇ ਲਈ ਮੈਂ ਮਾਫੀ ਮੰਗਦਾ।
ਜੀ
ਉਹ ਐਫੀਡੇਵਿਟ ਅੱਜ ਵੀ ਉਵੇਂ ਸਟੈਂਡ ਕਰਦਾ। ਤੀਜੀ ਗੱਲ, ਅੱਜ ਤੱਕ ਕਿਸੇ ਵੀ ਤਫਤੀਸ਼ ਵਿੱਚ 3.5 ਸਾਲ 3.75 ਸਾਲ ਹੋ ਗਏ, 21 ਦਸੰਬਰ ਦਾ ਪਰਚਾ ਦਰਜ ਹੈ, ਇੱਕ ਇੱਕ ਰੱਤੀ ਭਰ ਦੀ ਰਿਕਵਰੀ ਕਿਸੇ ਚੀਜ਼ ਦੀ ਵੀ ਸਰਦਾਰ ਬਿਕਰਮ ਸਿੰਘ ਮਜੀਠੀਆ ਕੋਲੋਂ ਨਹੀਂ ਹੈਗੀ।
ਜੀ
ਫੇਰ ਹੁਣ ਕਹਿੰਦੇ ਆ ਕਿ ਅਕਾਲੀ ਕਹਿੰਦੇ ਆ, ਇਹਨਾਂ ਦਾ ਕੰਵਰ ਵਿਜੇ ਪ੍ਰਤਾਪ ਜਿਸ ਨੂੰ ਇਹਨਾਂ ਨੇ ਜ਼ਿਆਦਾ, ਹੈਲੋ ਹੈਲੋ
ਜੀ ਜੀ ਸਰ, ਆਵਾਜ਼ ਆ ਰਹੀ ਹੈ?
ਹੈਲੋ, ਆ ਰਹੀ ਹੈ ਨਾ ਜੀ? ਹਾਂ,
ਆ ਰਹੀ ਹੈ, ਆ ਰਹੀ ਹੈ ਸਰ, ਆਵਾਜ਼ ਆ ਰਹੀ ਹੈ, ਆ ਰਹੀ ਹੈ
ਜਿਹੜੇ ਕੰਵਰ ਵਿਜੇ ਪ੍ਰਤਾਪ ਨੂੰ ਜਦ ਇਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰਾਈ ਸੀ, ਪੰਜਾਬ ਸਾਰੇ 'ਚ 1000 ਵੋਟ ਲਾਇਆ ਸੀ ਕਿ ਸਾਡੇ ਕੋਲ ਹੀਰਾ ਪੰਜਾਬ ਦਾ ਆਇਆ।
ਜੀ।
ਉਹ ਜਦ ਹੀਰੇ ਨੇ ਕਿਹਾ ਕਿ ਜੋ ਕੁਝ ਕਰਦੇ ਪਏ ਹੋ ਤੁਸੀਂ ਗਲਤ ਕਰਦੇ ਹੋ, ਤੁਸੀਂ ਉਹਦੀ ਬਾਈਟ ਸੁਣੀ ਹੋਣੀ ਹੈ ਕਿ ਇਦੋਂ ਫੂਲਿਸ਼ ਐਕਟ ਨਹੀਂ ਹੋ ਸਕਦਾ ਕਿ ਡਿਸਪ੍ਰਪੋਰਸ਼ਨੇਟ ਸੈੱਟ ਦਾ ਕੇਸ ਬੀਸੀਡੀਏ ਦੇ ਘਰ ਕਰੋ ਜਿਹੜੇ ਰੱਜੇ ਹੋਏ।
ਬਿਲਕੁਲ ਸਰ, ਪਰ ਸਰ ਮੈਂ ਇੱਕ ਚੀਜ਼ ਦਾ ਜ਼ਿਕਰ ਕਰਨਾ ਚਾਹੂੰਗਾ ਕਿ ਆਪਾਂ ਜੇ ਪਿਛੋਕੜ ਜਾਈਏ ਕਿ ਤੁਹਾਡੇ ਹੀ ਜਿਹੜੇ ਲੀਡਰ ਸੀ ਬੋਨੀ ਅਜਨਾਲਾ, ਉਹਨਾਂ ਨੇ ਵੀ ਸਵਾਲ ਖੜੇ ਕੀਤੇ ਨੇ ਅਤੇ ਉਹਨਾਂ ਨੇ ਬਿਆਨ ਵੀ ਆਪਣੇ ਕਲਮਬੱਧ ਕਰਵਾਏ ਵਿਜੀਲੈਂਸ ਦਫ਼ਤਰ ਜਾ ਕੇ ਇਸੇ ਕੇਸ ਨੂੰ ਲੈ ਕੇ।
ਤੁਹਾਡੇ ਵੀ ਤੁਸੀਂ ਪੱਤਰਕਾਰ ਆ, ਤੁਹਾਡੇ ਵੀ ਧਿਆਨ ਚ ਲਿਆ ਦੇਣਾ, ਤੋਂ ਵੀ ਧਿਆਨ ਚ ਰੱਖਣਾ ਕਿ ਇਹਦੇ ਬਿਆਨ ਪਹਿਲਾਂ ਆਲਰੇਡੀ ਡਰੱਗ ਕੇਸ 'ਚ ਰਿਕਾਰਡ ਹੋਏ ਹੋਏ ਨੇ, ਤੇ ਉਹ ਰਿਕਾਰਡਡ ਬਿਆਨ ਜਦ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਰਦਾਰ Bikram ਸਿੰਘ Majithia ਦੀ
ਜੀ
ਬੇਲ ਐਪਲੀਕੇਸ਼ਨ ਅਲਾਉ ਕੀਤੀ, ਉਹਦੇ ਵਿੱਚ ਉਹਨਾਂ ਨੇ ਲਿਖਿਆ ਕਿ ਇਹ ਤੇ ਉਹ ਜਿਹੜਾ ਦੂਜਾ ਔਲਖ ਆ, ਇਹ ਘਟੀਆ ਲੋਕ ਨੇ, ਆਪਣੀ ਸਿਕਿਉਰਿਟੀ ਲੈਣ ਲਈ ਝੂਠੇ ਬਿਆਨ ਦਿੰਦੇ ਨੇ, ਇਹਨਾਂ ਦੇ ਆਲਰੇਡੀ ਬਿਆਨ ਹੋਏ ਹੋਏ ਨੇ ਤੇ ਬਿਆਨ ਹਾਈ ਕੋਰਟ ਨੇ ਰੱਦ ਕੀਤੇ ਹੋਏ ਨੇ।
ਜੀ ਜੀ
ਦੂਸਰੀ ਗੱਲ ਜਿਹੜੀ ਹੈ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਸਾਡੇ ਆਪਣੀ ਕੰਵਰ ਵਿਜੇ ਪ੍ਰਤਾਪ ਕਿਹਦਾ ਜੀ?
ਜੀ ਜੀ।
ਕੰਵਰ ਵਿਜੇ ਪ੍ਰਤਾਪ ਇਹਨਾਂ ਨੂੰ, ਉਹਨਾਂ ਨੂੰ ਪੁੱਛੋ ਕਿ ਕੰਵਰ ਵਿਜੇ ਪ੍ਰਤਾਪ ਦੀ ਗੱਲ ਕਿਉਂ ਨਹੀਂ ਸੁਣਦੇ, ਉਹਨੂੰ ਪਾਰਟੀ ਚੋਂ ਕੱਢਤਾ, ਕਿਉਂਕਿ ਜਿਹੜਾ ਸੱਚ ਬੋਲੇ ਉਹਨੂੰ ਝੱਲਦੇ ਨਹੀਂ ਗੇ। ਤੀਸਰੀ ਗੱਲ ਕਿ ਜਿੰਨੀ ਰਿਕਵਰੀ ਹੁਣ ਹੋਈ ਹੈ, ਇਹਦੇ 'ਚ ਸਜ਼ਾ ਕਿੰਨੀ ਹੋਈ ਹੈ? ਅੱਜ ਤੱਕ ਕਿਸੇ ਨੂੰ ਹੋਈ ਹੈ? ਅਸੀਂ ਭੋਲੇ ਵਾਲੇ ਕੇਸ ਕੀਤੇ, ਭੋਲੇ ਵਾਲੇ 'ਚ ਸਜ਼ਾ ਹੋਈ। ਮੈਨੂੰ ਤਾਂ ਹੈਰਾਨੀ ਆ, ਸਾਰਾ ਕੂੜਾ ਕਰਕਟ ਇਕੱਠਾ ਕਰਕੇ ਗਵਾਹ ਬਣਾਉਂਦੇ ਪਏ ਨੇ ਮਜੀਠੀਏ ਦੇ ਉਲਟ। ਜਿਹੜੇ ਦੁਨੀਆ ਦੇ ਰਿਜੈਕਟਡ ਬੰਦੇ ਨੇ, ਚੱਟੋਪਾਧਿਆ ਹੋਇਆ, ਨਰਿੰਜਨ ਸਿੰਘ ਹੋਇਆ, ਦੂਜਾ ਤੀਜਾ ਜੀ, ਉਹ ਸਾਰੇ ਗਵਾਹ ਕਰਦੇ ਪਏ ਨੇ ਕਿ ਮਜੀਠੀਆ ਨਾ ਕਿਤੇ ਬਾਹਰ ਆ ਜਾਏ। ਮਜੀਠੀਆ ਦਾ ਵਿਗੜਨਾ ਕੱਖ ਨਹੀਂ, ਕਿਉਂਕਿ ਮਜੀਠੀਆ ਤੇ ਝੂਠੇ ਕੇਸ ਨੇ ਤੇ ਇੱਕ ਰੱਤੀ ਭਰ ਵੀ ਉਸ ਬੰਦੇ ਦਾ ਇਹਨਾਂ ਤੋਂ ਵਿਗੜਨਾ ਨਹੀਂਗਾ ਕੁਛ, ਕਿਉਂਕਿ ਬਿਲਕੁਲ ਝੂਠ ਦਾ ਪਲੰਦਾ ਹੈਗਾ।
ਪਰ ਸਰ ਵੇਖਿਆ ਜਾਵੇ ਕਿ ਨਸ਼ੇ ਦਾ ਮਾਮਲਾ ਜਿਹੜਾ ਵੀ ਹੁੰਦਾ ਹੈ ਕਿ ਨਸ਼ਾ ਸਿਰਫ ਸਰਕਾਰ ਦਾ ਟੀਚਾ ਨਹੀਂ ਹੈ, ਤੁਹਾਡਾ ਵੀ ਟੀਚਾ ਹੋਊਗਾ ਕਿ ਪੰਜਾਬ 'ਚੋਂ ਨਸ਼ਾ ਜ਼ਰੂਰ ਖਤਮ ਹੋਣਾ ਚਾਹੀਦਾ ਹੈ, ਕਿ ਪੰਜਾਬ ਨੇ ਬਹੁਤ ਕੁਝ ਝੱਲਿਆ ਸਰ ਪਿੱਛੇ।
ਜਿਹੜੀ
ਪਰ ਜੇਕਰ ਦੇਖਿਆ ਜਾਵੇ ਕਿ ਡੀਏ ਦਾ ਕੇਸ ਪਾਇਆ ਗਿਆ, ਡੀਏ ਦੇ ਕੇਸ ਨੂੰ ਡਰੱਗ ਮਨੀ ਨਾਲ ਜੋੜਿਆ ਗਿਆ, ਠੀਕ ਹੈ, ਉਸ ਤੋਂ ਬਾਅਦ ਉਹ ਸਾਰੇ ਉਹੀ ਲੀਡਰ ਤੇ ਸਾਰੇ ਉਹੀ ਅਫਸਰਾਂ ਤੋਂ ਪੁੱਛ ਪੜਤਾਲ ਜਾਂ ਜੋ ਹੈ ਇੱਕ ਤਰੀਕੇ ਦੀ ਜਾਂਚ ਸਹਿਯੋਗ ਮੰਗਿਆ ਜਾ ਰਿਹਾ।
ਤੁਸੀਂ ਮੇਰੀ ਗੱਲ ਸੁਣੋ ਪੱਤਰਕਾਰੋ, ਇਹ ਤੁਸੀਂ ਵੀ ਗਲਤ ਕਹਿ ਰਹੇ ਹੋ। FIR ਪੜ੍ਹਿਆ? ਇੱਕ ਵੀ ਗੱਲ ਇਹਦੇ 'ਚ ਡਰੱਗ ਦੀ ਲਿਖੀ ਹੈ? ਤੁਸੀਂ ਜਿਹੜਾ ਇਹਨਾਂ ਨੇ ਉਸ ਦਿਨ ਲੈਣਾ ਸੀ ਰਿਮਾਂਡ ਬਿਕਰਮ ਸਿੰਘ ਮਜੀਠੀਆ ਦਾ, ਉਹ ਸਟੇਟ ਦੀ ਐਪਲੀਕੇਸ਼ਨ ਪੜ੍ਹੀ ਹੈ? ਇੱਕ ਗੱਲ ਨਹੀਂ ਹੋਈ ਡਰੱਗ ਦੀ ਉਹਦੇ ਵਿੱਚ ਲਿਖੀ ਹੋਈ। ਤੁਸੀਂ ਡਰੱਗ ਮਨੀ ਕਹਿ ਕੇ ਤੁਸੀਂ ਮੀਡੀਆ ਵੀ ਝੂਠ ਬੋਲਦਾ।
ਸਰ ਉਹ ਤਾਂ ਸਰ ਅਸੀਂ ਨਹੀਂ ਕਹਿ ਰਹੇ, ਜੋ ਬਿਆਨ ਹੈ, ਜੋ ਵਿਜੀਲੈਂਸ ਦਫ਼ਤਰ ਤੇ ਅਫਸਰ ਦੇ ਕੇ ਆ ਰਹੇ ਆ ਬਿਆਨ, ਉਹ ਆਪ ਕਹਿ ਰਹੇ ਨੇ ਕਿ ਉਹਨਾਂ ਨੇ ਸਾਡੇ ਤੋਂ ਪੁੱਛ ਪੜਤਾਲ ਕੀਤੀ, ਅਸੀਂ ਦੱਸਿਆ।
ਹਾਂ, ਮੈਂ ਬਿਆਨ ਨਹੀਂ, ਉਹ ਐਂਕਰ ਸਾਹਿਬ ਮੇਰੀ ਗੱਲ ਸੁਣੋ। ਤੁਸੀਂ ਕਾਗਜ਼ ਦੇਖੋ, ਮੈਂ ਕਾਗਜ਼ ਭੇਜਦਾ ਤੁਹਾਨੂੰ। ਘੱਟੋ ਘੱਟ ਜਿਹੜੀ ਗੱਲ ਤੁਸੀਂ ਇਲੈਕਟ੍ਰੋਨਿਕ ਮੀਡੀਆ ਤੇ ਕਰਦੇ ਹੋ, ਤਸੱਲੀ ਕਰੋ ਕਿ ਹੈ ਸੱਚ ਹੈ। ਉਹਨਾਂ ਨੂੰ ਕਹੋ ਇੱਕ ਵੀ ਕਾਗਜ਼ ਦਿਖਾਉਣ ਜਿਹਦੇ ਤੇ ਡਰੱਗ ਮਨੀ ਨਾਲੇ ਜੋੜਿਆ ਹੋਵੇ।
ਜੀ ਜੀ
ਮੈਂ ਹੈਰਾਨ ਆ ਯਾਰ, ਤੁਸੀਂ ਡਰੱਗ ਮਨੀ, ਡਰੱਗ ਮਨੀ ਕਿੱਥੇ ਆ? ਡਰੱਗ ਮਨੀ ਵਾਲੇ ਉਹ ਨਹੀਂ ਜੀ, ਉਹ ਨਹੀਂ, ਉਹਨੂੰ
ਸਰ ਇਹ ਤਾਂ ਉਹ ਕਹਿ ਰਹੇ ਨਾ, ਵਿਰੋਧੀ ਧਿਰਾਂ ਇਲਜ਼ਾਮ ਲਾ ਰਹੀਆਂ ਨੇ, ਸਰਕਾਰ ਦੇ ਨੁਮਾਇੰਦੇ ਕਹਿ ਰਹੇ ਨੇ, ਤੇ ਜੋ ਸਾਬਕਾ ਡੀਜੀਪੀ ਸਿਧਾਰਥ ਚੱਟੋਪਾਧਿਆ ਵੀ ਕਹਿ ਚੁੱਕੇ ਨੇ, ਨਿਰੰਜਨ ਸਿੰਘ ਵੀ ਕਹਿ ਚੁੱਕੇ ਨੇ, ਜੋ ਆਪਣੇ ਬਿਆਨ ਦੇ ਕੇ ਆਏ ਨੇ ਉਹ ਕਹਿ ਰਹੇ ਨੇ ਸਰ, ਅਸੀਂ ਨਹੀਂ ਕਹਿ ਰਹੇ ਸਰ।
ਮੇਰੀ ਗੱਲ ਸੁਣੋ। ਨੋ, ਨਰਿੰਜਨ ਸਿੰਘ ਦਾ ਮੈਂ ਬਿਆਨ ਸੁਣਿਆ ਨਿਊਜ਼ 18, ਉਹਨੇ ਕਿਹਾ ਮੇਰੇ ਵੇਲੇ ਇਨਕੁਆਇਰੀ ਚੱਲਦੀ ਸੀ, ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ।
ਜੀ।
ਇੱਕ ਮੁਲਜ਼ਮ ਦੇ ਬਿਆਨ ਨਾਲ ਤੁਸੀਂ ਦੂਜੇ ਨੂੰ ਦੋਸ਼ੀ ਬਣਾ ਦੋਗੇ? ਕਾਨੂੰਨ ਕਹਿੰਦਾ ਮੁਲਜ਼ਮ ਦਾ ਬਿਆਨ ਕੂੜੇ ਦੀ ਢੇਰੀ ਹੁੰਦਾ।
ਉਹ ਆਪਣੇ ਆਪ ਦੇ ਫੇਰ ਗੱਲ ਸੁਣੋ, ਉਹ ਬਿਆਨ ਭੋਲੇ ਨੇ ਪ੍ਰੈਸ ਮੀਟ ਤੋਂ ਬਾਅਦ।
ਬਿਲਕੁਲ ਗਰੇਵਾਲ ਸਾਹਿਬ, ਸਮੇਂ ਦੀ ਘਾਟ ਹੈ, ਤਾਂ ਤੁਹਾਡੇ ਨਾਲ ਆਪਣਾ ਪੱਖ ਰੱਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਸਿੱਧਾ ਤੌਰ ਤੇ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ 'ਚ ਲਗਾਤਾਰ ਸਿਆਸਤ ਭਖੀ ਹੋਈ ਹੈ ਅਤੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਹੋਰਾਂ ਨੇ ਜਿੱਥੇ ਪਲਟਵਾਰ ਕੀਤਾ, ਤਾਂ ਉੱਥੇ ਹੀ ਤਾਂ ਸਿੱਧਾ ਤੌਰ ਤੇ ਕਿਹਾ ਕਿ 2007 ਤੋਂ ਲੈ ਕੇ 2017 ਤੱਕ ਅਕਾਲੀ ਦਲ ਨੇ ਪੰਜਾਬ ਨੂੰ ਬਰਬਾਦ ਕੀਤਾ। ਇਹ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਹੋਰਾਂ ਦੀ ਸਟੇਟਮੈਂਟ ਹੈ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਸਿੱਧਾ ਤੌਰ ਤੇ ਹਰਪਾਲ ਸਿੰਘ ਚੀਮਾ ਹੋਰਾਂ ਦੇ ਬਿਆਨ ਨੂੰ ਸਿਰੇ ਤੋਂ ਖਾਰਿਜ ਕਰ ਰਿਹਾ।
ਪ੍ਰਤਾਪ ਸਿੰਘ ਬਾਜਵਾ ਨੇ 16 ਸਤੰਬਰ, ਯਾਦ ਆ, ਸੌਰੀ, 19 ਸਤੰਬਰ 2016 ਨੂੰ, 19 ਸਤੰਬਰ 2016 ਨੂੰ ਜਿਹੜੇ ਹੁਣ ਪੰਜਾਬ ਵਿਧਾਨ ਸਭਾ 'ਚ ਲੀਡਰ ਆਫ ਆਪੋਜੀਸ਼ਨ ਨੇ ਔਰ ਕਾਂਗਰਸ ਪਾਰਟੀ ਦੇ ਉਹਨਾਂ ਨੂੰ ਲੀਡਰ ਆਫ ਆਪੋਜੀਸ਼ਨ ਅਪਾਇੰਟ ਕੀਤਾ ਹੋਇਆ, ਕੀ ਬੋਲਿਆ ਕਿ ਪੱਟੀ ਦੇ ਲੋਕਾਂ ਨੂੰ ਸੰਬੋਧਨ ਹੁੰਦਾ ਹੈ, ਕੀ ਬੋਲਿਆ ਸੀਗਾ, ਕੀ ਕਿਹਾ ਸੀਗਾ ਕਿ ਜਦੋਂ ਸਾਡੀ ਸਰਕਾਰ ਆਊਗੀ ਤਾਂ ਬਿਕਰਮ ਮਜੀਠੀਏ ਦੇ ਗਲ ਦੇ ਵਿੱਚ ਰੱਸਾ ਪਾ ਕੇ ਘੜੀਸ ਕੇ ਉਹਨੂੰ ਅਸੀਂ ਪੱਟੀ ਦੇ ਸੀਆਈਏ ਸਟਾਫ 'ਚ ਲੈ ਕੇ ਜਾਵਾਂਗੇ। ਪ੍ਰਤਾਪ ਸਿੰਘ ਬਾਜਵਾ ਜੀ ਕਿ ਸਰਕਾਰ ਬਣਦਿਆਂ ਹੀ ਸੁਖਬੀਰ ਸਿੰਘ ਬਾਦਲ ਨੂੰ, ਬਿਕਰਮ ਸਿੰਘ ਮਜੀਠੀਆ ਨੂੰ, ਤੋਤਾ ਸਿੰਘ ਤੇ ਆਦੇਸ਼ ਪ੍ਰਤਾਪ, ਇਹ ਚਾਰੇ ਬੰਦਿਆਂ ਨੂੰ ਕਹਿੰਦੇ ਤਰਨ ਤਾਰਨ ਦੇ ਸੀਆਈਏ ਸਟਾਫ 'ਚ ਲੈ ਕੇ ਜਾਇਆ ਜਾਊਗਾ। ਸੀਆਈਏ ਸਟਾਫ ਦੇ ਸੈਂਟਰ 'ਚ ਲਿਜਾ ਕੇ ਉੱਥੇ ਇਹਨਾਂ ਨੂੰ ਪੁੱਠੇ ਲਟਕਾਵਾਂਗੇ ਔਰ ਡਾਂਗਾਂ ਨਾਲ ਕੁੱਟਾਂਗੇ। ਇਹ ਗੱਲ ਪ੍ਰਤਾਪ ਸਿੰਘ ਬਾਜਵਾ ਜੀ ਕਹਿ ਰਹੇ ਨੇਗੇ। ਮੈਂ ਡੇਟ ਤੁਹਾਨੂੰ ਸਾਂਝੀ ਕੀਤੀ ਹੈ 19 ਸਤੰਬਰ 2016 ਪੱਟੀ 'ਚ। ਜੇ ਇਸ ਵੀਡੀਓ ਦੇ ਉੱਤੇ ਕੋਈ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਕਿਸੇ ਕਿਸਮ ਦਾ ਕੋਈ ਸ਼ੱਕ ਆ, ਕੋਈ ਡਰ ਆ, ਕੋਈ ਤੌਖਲਾ ਗਾ, ਕੋਈ ਐਡਿਟ ਕੀਤੀ ਜਾਪਦੀ ਆ, ਤਾਂ ਉਹ ਆ ਕੇ ਅਦਾਲਤ 'ਚ ਆਪਣੀ ਅਰਜ਼ੀ ਦੇ ਦੇਣ ਕਿ ਭਾਈ ਮੈਂ 2016 'ਚ ਨਹੀਂ ਬੋਲਿਆ ਸੀ। ਦੂਸਰੀ ਵੀਡੀਓ ਮੈਂ ਤੁਹਾਡੇ ਸਾਹਮਣੇ ਲੈ ਪੇਸ਼ ਕਰਨ ਲੱਗਿਆ।
ਸਿੰਘ ਮਜੀਠੀਆ ਜਿਹੜਾ ਅਕਾਲੀ ਦਲ ਦਾ ਬਹੁਤ ਵੱਡਾ ਆਗੂ ਵੀ ਆ, ਉਸ ਦੇ ਜਿਹੜੇ ਡਰੱਗ ਕਾਰਟਲ ਨਾਲ, ਡਰੱਗ ਮਾਫੀਆ ਦੇ ਨਾਲ ਪੁਖਤਾ ਕਨੈਕਸ਼ਨ, ਅੱਜ ਦੇ ਅਖੌਤੀ ਅਕਾਲੀ ਨੇ ਉਹਨਾਂ ਨੂੰ ਚੁਣੌਤੀ ਆ ਕਿ ਜੇ ਤੁਹਾਡੇ ਵਿੱਚ ਕੋਈ ਮਾੜੀ ਮੋਟੀ ਸ਼ਰਮ ਬਕਾਇਆ ਵਾ ਤੇ ਤੁਹਾਨੂੰ ਆਪਣੇ ਆਗੂ Bikram Majithia ਦੇ ਘਰ ਦੇ ਬਾਹਰ ਜਾ ਕੇ ਧਰਨਾ ਮਾਰਨਾ ਚਾਹੀਦਾ।
ਸੁਖਪਾਲ।
ਜੋ ਤੁਸੀਂ ਪੁਤਲੇ ਸਾੜਦੇ ਫਿਰਦੇ ਹੋ, ਇਹਦੇ ਪੁਤਲੇ ਸਾੜੋ।
ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੇ ਘਰੇ ਇੱਕ ਡਾਕੂ ਵਾਂਗੂ ਪੁਲਿਸ ਨੇ ਰੇਡ ਕੀਤਾ, ਉਹਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਔਰ ਜੋ ਇਹ ਰੇਡ ਹੋਇਆ ਨਾ ਵਿਜੀਲੈਂਸ ਵੱਲੋਂ, ਇਹਦਾ ਮਕਸਦ ਸਿਰਫ ਇੱਕ ਆ ਕਿ ਦਹਿਸ਼ਤ ਪਾਉਣੀ ਆ।
ਦੇਖੋ ਕਿਸ ਤਰ੍ਹਾਂ ਸਰਦਾਰ ਸੁਖਪੀਲ ਸਿੰਘ
ਬਿਕਰਮ ਸਿੰਘ ਮਜੀਠੀਆ ਜਿਹੜਾ ਅਕਾਲੀ ਦਲ ਦਾ ਬਹੁਤ ਵੱਡਾ ਆਗੂ ਵੀ ਆ, ਉਸ ਦੇ ਜਿਹੜੇ ਡਰੱਗ ਕਾਰਟਲ ਨਾਲ, ਡਰੱਗ ਮਾਫੀਆ ਦੇ ਨਾਲ ਪੁਖਤਾ ਕਨੈਕਸ਼ਨ।
ਖਹਿਰਾ ਕੀ ਕਹਿ ਰਿਹਾ ਕਿ ਡਰੱਗ ਮਾਫੀਆ ਦੇ ਨਾਲ ਕਿੱਡਾ ਵੱਡਾ ਕਨੈਕਸ਼ਨ ਆ।
ਅੱਜ ਦੇ ਅਖੌਤੀ ਅਕਾਲੀ ਨੇ ਉਹਨਾਂ ਨੂੰ ਚੁਣੌਤੀ ਆ।
ਇਹ ਗੱਲ ਕਹਿ ਰਿਹਾ ਸੁਖਪਾਲ ਸਿੰਘ ਖਹਿਰਾ ਇਸ ਵੀਡੀਓ ਦੇ ਅੰਦਰ ਕਿ ਬਿਕਰਮ ਮਜੀਠੀਏ ਦੇ ਸੰਬੰਧ ਨਸ਼ਾ ਤਸਕਰਾਂ ਦੇ ਨਾਲ ਨੇ, ਨਸ਼ਾ ਕਾਰਟਲ ਦੇ ਨਾਲ ਨੇ, ਵੱਡੇ ਵੱਡੇ ਉਹਨਾਂ ਲੋਕਾਂ ਦੇ ਨਾਲ ਨੇ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ, ਪੰਜਾਬ ਨੂੰ ਤਬਾਹ ਕੀਤਾ। ਇਹ ਗੱਲ ਸੁਖਪਾਲ ਸਿੰਘ ਖਹਿਰਾ ਪ੍ਰੈਸ ਦੇ ਜ਼ਰੀਏ, ਵਿਧਾਨ ਸਭਾ ਦੇ ਜ਼ਰੀਏ ਪੰਜਾਬ ਦੇ ਲੋਕਾਂ ਨੂੰ ਕਹਿ ਰਿਹਾ ਹੈਗਾ। ਔਰ ਦੂਸਰੇ ਪਾਸੇ ਹੁਣ ਕੀ ਕਹਿ ਰਿਹਾ ਕਿ ਬਹੁਤ ਮਾੜਾ ਕੀਤਾ ਪੰਜਾਬ ਸਰਕਾਰ ਨੇ ਬਿਕਰਮ ਮਜੀਠੀਏ ਨੇ। ਤਿੰਨ ਵਾਰ ਦਾ ਐਮਐਲਏ, ਕੈਬਨਿਟ ਦਾ ਮਿਨਿਸਟਰ ਔਰ ਪੰਜਾਬ ਦਾ ਸਾਬਕਾ ਮੁੱਖ ਮੰਤਰੀ, ਪੰਜਾਬ ਦਾ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਕਦੇ ਕਹਿੰਦਾ ਮੈਂ ਆਮ ਵਿਅਕਤੀ ਹਾਂ, ਕਦੇ ਕਹਿੰਦਾ ਮੈਂ ਬੱਕਰੀ ਵੀ ਚੋ ਲੈਣਾ, ਕਦੇ ਕਹਿੰਦਾ ਮੈਂ ਕੁਝ ਵੀ ਕਰ ਲੈਣਾ, ਪਤਾ ਨਹੀਂ ਕਿਹੜੀਆਂ ਕਿਹੜੀਆਂ ਤਮਾਮ ਉਹ ਐਗਜ਼ਾਮਪਲ ਦੇ ਕੇ ਪੰਜਾਬ ਦੇ ਲੋਕਾਂ ਦਾ ਦਲਿਤਾਂ ਦੇ ਨੇੜੇ ਹੋਣ ਦੀ ਗੱਲ ਕਰਦਾਗਾ। ਉਸ ਸੰਵਿਧਾਨ ਦੀ ਟਰੂ ਸਪਿਰਿਟ ਦੇ ਤਹਿਤ ਕੰਮ ਕਰੂੰਗਾ, ਕੋਈ ਵੀ ਇਲੀਗਲ ਕੰਮ ਨਹੀਂ ਕਰੂੰਗਾ, ਕਿਸੇ ਦੇ ਖਿਲਾਫ ਮੰਦ ਭਾਵਨਾ ਦੇ ਨਾਲ ਕੰਮ ਨਹੀਂ ਕਰੂੰਗਾ। ਇਹ ਜਦੋਂ ਸਹੁੰ ਚੁਕਾਈ ਜਾਂਦੀ ਆ, ਇਹ ਸ਼ਬਦ ਜਿਹੜੇ ਨੇਗੇ ਉਹਦੇ ਚ ਆਉਂਦੇ ਨੇਗੇ। ਔਰ ਉਸ ਤੋਂ ਬਾਅਦ ਬਤੌਰ ਉਹਨਾਂ ਨੇ ਮੁੱਖ ਮੰਤਰੀ, ਬਤੌਰ ਮੁੱਖ ਮੰਤਰੀ ਉਹਨਾਂ ਨੇ ਲਗਭਗ ਮੈਂ ਸਮਝਦਾ 111 ਦਿਨ ਪੰਜਾਬ 'ਚ ਕੰਮ ਕੀਤਾ। ਉਹਨਾਂ 111 ਦਿਨਾਂ ਦੀ ਜਦੋਂ ਸਹੁੰ ਚੁੱਕੀ ਔਰ ਉਸ ਸਮੇਂ ਵੀ ਪੰਜਾਬ ਦੇ ਮਾਨਯੋਗ ਗਵਰਨਰ ਸਾਹਿਬ ਦੇ ਸਾਹਮਣੇ ਜਾ ਕੇ ਕਿਹਾ ਕਿ ਮੈਂ ਪੰਜਾਬ ਦੇ ਸੰਵਿਧਾਨ ਦੇ ਮੁਤਾਬਕ ਕੰਮ ਕਰੂੰਗਾ। ਹੁਣ ਕੀ ਕਹਿ ਰਹੇ ਨੇ ਆ ਵੀਡੀਓ 'ਚ, ਕੀ ਕਹਿ ਰਹੇ ਨੇਗੇ? ਮੈਂ ਵੀਡੀਓ ਦੁਬਾਰਾ ਪਲੇ ਕਰ ਦੇਣਾ ਜੇ ਤੁਹਾਨੂੰ ਨਹੀਂ ਸਮਝ ਆਈ। ਕੀ ਕਹਿ ਰਹੇ ਨੇਗੇ ਵਿਧਾਨ ਸਭਾ ਦੇ ਪਹਿਲਾਂ ਪ੍ਰੈਸ ਦੇ ਜ਼ਰੀਏ ANI ਦਾ ਹੀ ਲੋਗੋ ਆ,
Bikram Majithia ਜਿਸ ਨੇ ਪੰਜਾਬ ਦੇ ਵਿੱਚ ਨਸ਼ੇ ਫੈਲਾਏ ਹੈ, ਚਾਹੇ ਉਹ Bikram Majithia ਚਾਹੇ ਕੋਈ ਹੈ, ਸਰਕਾਰ ਔਰ ਕਾਨੂੰਨ ਨੇ ਆਪਣਾ ਕੰਮ ਕਰਨਾ ਹੈ।
ਚਾਹੇ ਉਹ Bikram Majithia.
ਨਸ਼ਾ ਆਈ ਜਾਵੇ ਤੇ ਮਜੀਠੀਏ ਦੇ ਨਾਮ ਤੇ ਵਿਕੀ ਜਾਵੇ।
ਆ ਦੇਖੋ, ਦੇਖੋ ਪੀਲੇ ਰੰਗ ਦੀ ਪੱਗ ਬੰਨੀ ਆ ਔਰ ਪੀਲੇ ਰੰਗ ਦੀ ਜਿਹੜੀ ਆ ਉਹਨਾਂ ਨੇ ਜੈਕਟ ਪਾਈ ਆ ਔਰ ਪੰਜਾਬ ਦੀ ਵਿਧਾਨ ਸਭਾ 'ਚ ਕੀ ਬੋਲ ਰਿਹਾ ਕਿ ਚਿੱਟਾ ਆਈ ਜਾਵੇ, Bikram Majithia ਬਕਾਈ ਜਾਵੇ।
ਯਾਨੀ ਕਿ ਵਾਧੂ ਜਾਇਦਾਦ ਦਾ ਜਿਹੜਾ।
ਕੀ ਕਹਿ ਰਿਹਾ ਹੈਗਾ ਚਰਨਜੀਤ ਸਿੰਘ ਚੰਨੀ ਕਿ ਚਿੱਟਾ ਪੰਜਾਬ 'ਚ ਆਈ ਜਾਵੇ, Bikram Majithia ਬਕਾਈ ਜਾਵੇ। ਇਹ ਗੱਲ ਕੌਣ ਕਹਿ ਰਿਹਾ ਹੈਗਾ? ਇਹ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਕਹਿ ਰਹੇ ਨੇਗੇ। ਸੋ ਹੁਣ ਮੈਨੂੰ ਸਮਝ ਨਹੀਂ ਆਉਂਦੀ ਕਿ ਇਹਨਾਂ ਦਾ ਕਰੈਕਟਰ ਕਿਹੜਾ ਗਾ। ਕਰੈਕਟਰ ਇਹਨਾਂ ਦਾ 1 ਆ, 2 ਆ, 3 ਆ, 4 ਆ।
ਆ ਲਓ, ਚੌਥਾ ਬੰਦਾ ਜਿਹੜਾ ਪਹਿਲਾਂ ਕਾਂਗਰਸ ਪਾਰਟੀ 'ਚ ਹੁੰਦਾ ਸੀ, ਅੱਜ ਕੱਲ੍ਹ ਭਾਰਤੀ ਜਨਤਾ ਪਾਰਟੀ 'ਚ ਸੱਤਾ ਦਾ ਆਨੰਦ ਮਾਣ ਰਿਹਾ, ਉਹਦੀ ਵੀ ਸੁਣ ਲਓ। ਇਹ ਨੇ ਸਰਦਾਰ ਰਵਨੀਤ ਸਿੰਘ ਬਿੱਟੂ, ਕਾਂਗਰਸ ਦੇ ਸਾਬਕਾ ਨੇਤਾ ਔਰ ਭਾਰਤੀ ਜਨਤਾ ਪਾਰਟੀ ਦੇ ਪ੍ਰੈਜ਼ੈਂਟ ਨੇਤਾ, ਹੁਣ ਦੇ ਨੇਤਾ।
ਮਤਲਬ ਮਜੀਠੀਆ ਮਜੀਠੀਆ ਚਿੱਟਾ, ਦੋਨਾਂ ਨੂੰ ਅਲੱਗ ਕਰਕੇ ਨਹੀਂ ਦੇਖ ਸਕਦੇ। ਉਹ ਕੰਮ ਹੋ ਗਿਆ। ਬਾਕੀ ਫੜਨਾ, ਇੱਕ ਦਿਨ ਪਹਿਲਾਂ ਫੜਿਆ ਜਾਊ, ਦੂਜੇ ਦਿਨ ਬਾਅਦ ਚ ਫੜਿਆ ਜਾਊ, ਬਾਹਲੀ ਵੱਡੀ ਗੱਲ ਨਹੀਂ।
ਕੱਲ੍ਹ ਨੂੰ ਸ਼ਾਇਦ ਕੋਈ ਹੋਰ ਪਾਰਟੀ ਬਣ ਜਾਓ, ਚਲੇ ਜਾਣਗੇ।
ਕਾਨੂੰਨ ਦੇ ਹੱਥ ਬੜੇ ਲੰਬੇ ਨੇ, ਪਹਿਲਾਂ ਵੀ ਪਿਆ ਬਚ ਸਕਦਾ ਨਹੀਂ।
ਕੀ ਕਹਿ ਰਹੇ ਨੇ ਕਿ ਚਿੱਟਾ ਤੇ ਮਜੀਠੀਆ ਇੱਕੋ ਹੀ ਨਾਮ ਆ।
ਇਹ ਜਦੋਂ ਸਭ ਤੋਂ ਵੱਡਾ ਚਿੱਟੇ ਦਾ ਵਪਾਰੀ ਮਜੀਠੀਆ, ਜਦੋਂ ਉਹ ਜੇਲ੍ਹ ਚੋਂ ਬਾਹਰ ਆ ਜਾਂਦਾ ਹੈ, ਅੱਜ ਉਹ ਪਿੰਡ ਪਿੰਡ ਫਿਰ ਰਿਹਾ ਹੈ ਤੇ ਚਿੱਟਾ ਦਾ ਵਧਣਾ ਹੀ ਵਧਣਾ।
ਕਹਿੰਦਾ, ਕੀ ਕਹਿ ਰਿਹਾ? ਚਿੱਟਾ ਤੇ ਮਜੀਠੀਆ ਇੱਕੋ ਹੀ ਨਾਮ ਆ।
ਸਭ ਤੋਂ ਵੱਡਾ ਜਿਹੜਾ ਮਾਫੀਆ ਏ, ਉਹ ਜਿਹਦੇ ਨਾਲ ਨਾਂ ਜੁੜਿਆ ਹੋਇਆ
ਕਹਿੰਦਾ ਚਿੱਟਾ ਪਿੰਡਾਂ 'ਚ ਕੌਣ ਲੈ ਕੇ ਗਿਆ? Bikram Majithia ਲੈ ਕੇ ਗਿਆ। ਮੇਰੇ ਸ਼ਬਦ ਨਹੀਂ ਹੈਗੇ ਇਹ, ਕਿਹਦੇ ਸ਼ਬਦ ਨੇ?
ਇਹ ਤਾਂ ਤਮਾਸ਼ਾ। ਜਦੋਂ ਵੀ 6 ਮਹੀਨੇ ਬਾਅਦ ਜਾ ਕੇ ਮਜੀਠੀਆ ਨੂੰ ਫੜ ਲਓ।
ਇਹ ਰਵਨੀਤ ਸਿੰਘ ਬਿੱਟੂ ਦੇ ਸ਼ਬਦ ਨੇਗੇ।
ਗੱਲ ਇਹ ਆ ਵੀ ਕਿਉਂ ਇਹ ਤਮਾਸ਼ਾ ਜ਼ਮਾਨਾ ਹੀ ਜਦੋਂ ਵੀ 6 ਮਹੀਨੇ ਬਾਅਦ ਜਾ ਕੇ ਮਜੀਠੀਆ ਨੂੰ ਫੜ ਲਓ।
ਕਹਿੰਦਾ 6 ਮਹੀਨੇ ਲਾ ਕੇ ਆ ਜਾਓ, ਛੱਡ ਦੋ। ਕਹਿੰਦਾ ਫੇਰ ਉਹ ਕੰਮ ਹੋ ਗਿਆ। ਇਹ ਤਾਂ ਲਗਾਤਾਰ ਫੜ ਲਓ, ਛੱਡ ਦੋ। ਕਹਿੰਦਾ ਉਹਦਾ ਕਹਿਣ ਦਾ ਭਾਵ ਆ ਕਿ ਇਹਨੂੰ ਲਗਾਤਾਰ ਜੇਲ੍ਹ 'ਚ ਰੱਖੋ, ਜੇ ਬਾਹਰ ਆਉਂਦਾ ਤਾਂ ਪੰਜਾਬ 'ਚ ਚਿੱਟਾ ਫੈਲਦਾ, ਚਿੱਟਾ ਵੱਧਦਾ।
ਗੱਲ ਇਹ ਆ ਵੀ ਕਿਉਂ?
ਹੁਣ ਕਹਿੰਦਾ ਕਾਰਵਾਈ ਕਿਉਂ ਕੀਤੀ ਹੈ? ਇਹ ਵੀ ਨਾਲ ਹੀ ਮੈਂ ਸੁਣਾਤਾ।